ਲੋਕਲ ਪ੍ਰਸ਼ਾਸਨ ਹਾਏ ਹਾਏ, ਲੋਕਲ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਨਿਕੰਮੀ ਸਰਕਾਰ ਮੁਰਦਾਬਾਦ।
ਇੱਕੀ ਦੁੱਕੀ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ।
ਮੁਲਾਜ਼ਮ ਮਾਰੂ ਨੀਤੀਆਂ ਦੇ ਖਿਲਾਫ ਸਾਰੇ ਹੀ ਇਕੱਠੇ ਹੋ ਜਾਂਦੇ ਆ ਤੇ ਜਦੋਂ ਕੋਈ ਮੁਲਾਜ਼ਮ ਦੀ ਵਾਰੀ ਆਉਂਦੀ ਆ।
ਸੂਚਨਾ ਕੀਤੀ ਹੈ।
ਇਹ ਅੱਜ ਦੀ ਹੜਤਾਲ ਜਿਹੜੀ ਹੈਗੀਆਂ ਸਾਡੀਆਂ ਪੁਰਾਣੀਆਂ ਮੰਗਾਂ ਚੱਲੀਆਂ ਵਾਲੀਆਂ ਆ। ਪਹਿਲਾਂ ਵੀ ਲਗਾਤਾਰ ਅਸੀਂ ਧਰਨੇ ਦਿੱਤੇ ਆ, ਪਰ ਉਹਦੇ ਵਿੱਚ ਇਹਨਾਂ ਨੇ ਕੋਈ ਹੱਲ ਨਹੀਂ ਨਿਕਲਿਆ, ਹਮੇਸ਼ਾ ਆਸ਼ਵਾਸਨ ਹੀ ਸਾਨੂੰ ਦਿੱਤਾ ਆ। ਅੱਜ ਜਿਹੜਾ ਧਰਨਾ ਉਸੇ ਕਰਕੇ ਲਾਇਆ ਆ ਵੀ ਨਾ ਸਾਡੀ ਭਰਤੀ ਹੋਈ ਆ, ਨਾ ਡੰਪ ਲਈ ਜਗ੍ਹਾ ਆ, ਨਾ ਮਸ਼ੀਨਰੀ ਆ। ਸਰ ਦੇਖੋ, ਜਦੋਂ ਕੋਈ ਵੀ ਐਜੀਟੇਸ਼ਨ ਚੱਲਦੀ ਆ ਉਹਦੇ ਵਿੱਚ ਇਦਾਂ ਹੀ ਹੁੰਦਾ, ਜੇ ਆਸ਼ਵਾਸਨ ਦਿੱਤਾ ਯਕੀਨ ਕਰਨਾ ਪੈਂਦਾ। ਹੁਣ ਜੇ ਇਹੀ ਬੇਯਕੀਨੇ ਹੋ ਜਾਣ, ਹੁਣ ਉਹਨਾਂ ਨੇ ਅਹਿਸਾਸ ਦਵਾਇਆ ਵੀ ਸਾਡੇ ਤੇ ਯਕੀਨ ਨਾ ਕਰੋ, ਅਸੀਂ ਸਿਰਫ ਲੀਡਰ ਹੀ ਹਾਂ, ਅਸੀਂ ਪੋਲੀਟੀਕਲ ਗੇਮ ਖੇਲੀ ਦੀ, ਆ ਕੇ ਆਸ਼ਵਾਸਨ ਦੇਈਦਾ ਤੇ ਚਲੇ ਜਾਈਦਾ, ਕੰਮ ਕੋਈ ਨਹੀਂ ਕਰਦਾ।
ਤੁਹਾਨੂੰ ਤੁਸੀਂ ਇਸ ਸੰਬੰਧ ਚ ਮੇਅਰ ਸਾਹਿਬ ਨਾਲ ਕਿਸੇ ਨਾਲ ਗੱਲਬਾਤ ਕੀਤੀ?
ਕੱਲ ਕੋਈ ਗੱਲ ਨਹੀਂ ਹੋਈ ਜੀ। ਉਸ ਤੋਂ ਬਾਅਦ ਪਹਿਲਾਂ ਹੋਈ ਸੀ ਸ਼ੁੱਕਰਵਾਰ, ਉਹਨਾਂ ਨੇ ਵੀ ਇਹੀ ਕਿਹਾ ਸੀਗਾ ਵੀ ਸਰਕਾਰ ਦੀ ਪਾਲਿਸੀ ਦੇ ਅਧੀਨ ਹੋਊਗਾ, ਉਹ ਸਾਨੂੰ ਮਨਜ਼ੂਰ ਨਹੀਂ ਸੀ, ਅਸੀਂ ਉੱਠ ਕੇ ਆਏ।
ਤੁਹਾਡੀਆਂ ਹੁਣ ਕੀ ਕੀ ਮੰਗਾਂ ਹੈ?
ਸਾਡੀ ਪਹਿਲੀ ਮੰਗ ਆ ਵੀ ਜਿਹੜੀ ਭਰਤੀ ਆ ਉਹ ਕੀਤੀ ਜਾਵੇ, ਦੂਜੀ ਡੰਪ ਦੀ ਆ, ਜਿਹੜਾ ਦਫ਼ਤਰੀ ਸਟਾਫ ਹੈ, ਚਾਹੇ ਮਾਲੀ ਆ, ਬੇਲਦਾਰ ਆ, ਕਲਰਕ ਆ, ਜਿੰਨਾ ਵੀ ਆਊਟਸੋਰਸ ਆ, ਉਹਨੂੰ ਇਨਸੋਰਸ ਕੀਤਾ ਜਾਵੇ।
ਕਿੰਨੇ ਕੁ ਮੁਲਾਜ਼ਮ ਆ ਤੁਹਾਡੇ ਜਿਹੜੇ?
ਉਹ ਛਿਆਸੀ ਬੰਦੇ ਜਿਹੜੇ ਦਫ਼ਤਰੀ ਸਟਾਫ ਦੇ ਆ ਤੇ ਬਾਹਰ ਇੱਕ ਸੌ ਪਝੱਤਰ ਬੰਦੇ ਸਾਡੇ ਜਿਹੜਾ ਮਤਾ ਪਾਸ ਹੋ ਗਿਆ।
ਹੁਣ ਜਿਹੜੀ ਹੜਤਾਲ ਆ ਕਿੰਨੇ ਸਮੇਂ ਤੱਕ ਤੁਹਾਡੀ ਚੱਲੇਗੀ?
ਇਹ ਅਣਮਿੱਥੇ ਸਮੇਂ ਲਈ ਧਰਨਾ ਹੈ ਜੀ।
ਤੁਸੀਂ ਆਪਣਾ ਜਿੱਦਾਂ ਸ਼ਹਿਰ ਵਾਸੀ ਬੜਾ ਪਰੇਸ਼ਾਨ ਆ, ਤੰਗ ਆ, ਉਹਨਾਂ ਨੂੰ ਆਪਣਾ ਕੀ ਸੰਦੇਸ਼ ਦੇਣਾ?
ਦੇਖੋ, ਸ਼ਹਿਰ ਵਾਸੀਆਂ ਨੂੰ ਸਾਡੀ ਬੇਨਤੀ ਆ ਵੀ ਪਰੇਸ਼ਾਨ ਅਸੀਂ ਵੀ ਆ, ਅਸੀਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਚਾਹੁੰਦੇ ਆ, ਪਰ ਪ੍ਰਸ਼ਾਸਨ ਨਹੀਂ ਚਾਹੁੰਦਾ। ਜੇ ਸ਼ਹਿਰ ਵਾਸੀਆਂ ਨੂੰ ਕਿਸੇ ਨੂੰ ਰੋਸ ਹੈ ਤਾਂ ਉਹ ਪ੍ਰਸ਼ਾਸਨ ਨਾ ਕਰੇ। ਅਸੀਂ ਤਾਂ ਹਮੇਸ਼ਾ ਹੀ ਸਵੇਰੇ ਉੱਠ ਕੇ ਸਾਰਿਆਂ ਦੀ ਸਾਫ਼ ਸਫਾਈ ਕਰਦੇ ਆ। ਲੋਕ ਮੰਦਰ ਗੁਰਦੁਆਰੇ ਜਾਂਦੇ ਆ ਤੇ ਸਾਡੇ ਲੋਕ ਜਿਹੜੇ ਕੂੜੇ ਨੂੰ ਚੱਕਦੇ ਆ, ਢੇਰੀਆਂ ਸਾਫ਼ ਕਰਦੇ ਆ।